ਲੈਂਡ ਪੂਲਿੰਗ ਜਿਹੜੀ ਸਕੀਮ ਆ, ਇਹਦੇ ਆਪਾਂ ਖਿਲਾਫ ਆ ਜੀ, ਸਾਰੀ ਪੰਚਾਇਤ ਇਹਦੇ ਖਿਲਾਫ ਆ। ਇਸ ਕਰਕੇ ਆਪਣੇ ਮਤਾ ਪਾਇਆ। ਜਿੰਨਾ ਚਿਰ ਇਹ ਲੈਂਡ ਪੂਲਿੰਗ ਸਕੀਮ ਜਾਂ ਨੋਟੀਫਿਕੇਸ਼ਨ ਆ ਸਾਡਾ ਕੈਂਸਲ ਨਹੀਂ ਹੁੰਦਾ ਜੀ, ਤੇ ਪਿੰਡ ਦਾ ਆਪਣੇ ਭਗਵੰਤ ਸਾਹਿਬ, ਅਮਨ ਅਰੋੜਾ ਜੀ, ਜੋ ਵੀ ਵਰਕਰ ਆਪਣੇ ਆਮ ਆਪ ਸਰਕਾਰ ਦਾ ਜੀ, ਉਹਦੀ ਆਪਣੇ ਪਿੰਡ ਵਿੱਚ ਐਂਟਰੀ ਬੰਦ ਆ ਜੀ।
ਸਰਕਾਰ ਦੀ ਬਿਲਕੁਲ ਜ਼ਿਮੀਂਦਾਰਾਂ ਨੂੰ ਮਾਰੂ ਨੀਤੀ ਹੈ, ਇਸ ਤੋਂ ਉੱਪਰ ਦੀ ਮਾਰੂ ਨੀਤੀ ਕੀ ਹੋ ਸਕਦੀ ਹੈ? ਜਿਵੇਂ ਬਾਈ ਜੀ ਦੱਸ ਕੇ ਗਏ ਨੇ ਵੀ ਇਸ ਤੋਂ ਖੰਡ ਲਾ ਕੇ ਉਹਦਾ ਜ਼ਹਿਰ ਵਾਲੀ ਗੱਲ ਹੈ ਵੀ ਮਰਨ ਵਾਲੀ ਕੰਮ, ਹੋਰ ਇਸ ਤੋਂ ਉੱਪਰ ਦੀ ਹੋਰ ਰਹੂਗੀ। ਬਹੁਤ ਹੀ ਘਟੀਆ ਇਹ ਮਤਲਬ ਸਰਕਾਰ ਨਿਕਲ ਗਈ। ਦੀਪ ਸਿੱਧੂ ਦੀਆਂ ਗੱਲਾਂ ਸੱਚੀਆਂ ਨੇ ਵੀ ਸਭ ਤੋਂ ਘਟੀਆ ਜਿਹੜਾ ਮੁੱਖ ਮੰਤਰੀ ਨਿਕਲੂ ਤਾਂ ਭਗਵੰਤ ਮਾਨ ਨਿਕਲੂ, ਜਮਾਂ ਨਿਕਲ ਗਿਆ ਜੀ। ਇਹ ਬਿਲਕੁਲ ਜਮਾਂ ਸੱਚ ਹੈ। ਦਰਅਸਲ ਸਾਡਾ ਸਾਡੇ ਬਜ਼ੁਰਗਾਂ ਨੇ ਸਾਨੂੰ ਪਤਾ ਵੀ ਕਿਵੇਂ ਟਿੱਬੇ ਢਾਲੇ ਖੂਹ ਲਾਏ ਵਿਚਾਰਿਆਂ ਨੇ, ਬੋਤੀਆਂ ਹੱਕ ਕੇ ਸਾਡੀਆਂ ਮਾਵਾਂ ਨੇ ਸਾਨੂੰ ਪਾਲਿਆ ਇਸੇ ਜ਼ਮੀਨ ਦੇ ਵਿੱਚੋਂ। ਅੱਜ ਇਹ ਸਾਡੀ ਮਾਂ ਜਾ ਰਹੀ ਹੈ, ਅਸੀਂ ਕਿਵੇਂ ਦੇ ਦਾਂ? ਅਸੀਂ ਨਹੀਂ ਜੀ ਬਿਲਕੁਲ, ਚਾਹੇ ਮਰ ਜਾਈਏ, ਮਰਨਾ ਮਨਜ਼ੂਰ ਹੈ, ਪਰ ਨਹੀਂ ਕਿਸੇ ਬੇਸ ਤੇ ਵੀ ਅਸੀਂ ਜ਼ਮੀਨ ਵੱਧ ਕੇ ਹੀ ਚੱਲਾਂਗੇ, ਬਸ ਤੂੰ ਮਾਰੂਗੇ ਹੋਰ ਕੀ, ਇਸ ਤੋਂ ਉੱਪਰ ਤਾਂ ਕੁਛ ਹੋਰ ਨਹੀਂ, ਮਰ ਜਾਂਗੇ ਹੋਰ ਕੀ ਹੈ, ਹੋਰ ਨਹੀਂ ਅਸੀਂ, ਪਰ ਪਰ ਜ਼ਮੀਨ ਨਹੀਂ।
ਦਿੱਲੀ ਦੀ ਜਿਹੜੀ ਪਾਲਿਸੀ ਆ ਵੀ ਦਿੱਲੀ ਚੋਂ ਬੰਦੇ ਲਿਆ ਕੇ ਇੱਥੇ ਐਡਜਸਟ ਕਰੋ, ਇੱਕ ਇੰਚ ਵੀ ਨਹੀਂ ਦੇਣੀ ਜੀ, ਵਿੱਘਾ ਤਾਂ ਦੂਰ ਦੀ ਗੱਲ ਹੈ, ਇੰਚ ਵੀ ਨਹੀਂ ਦੇਣੀ।